ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਵਡਾਲਾ ਭਿੱਟੇਵੱਢ ਵਿਖੇ ਧੰਨ ਧੰਨ ਬਾਬਾ ਸੋਢੀ ਪਾਤਸ਼ਾਹ ਜੀ, ਬਾਬਾ ਵਡਭਾਗ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ ਅਤੇ ਸ਼ਾਮ ਨੂੰ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਦਿਲਬਾਗ ਸਿੰਘ ਵਡਾਲਾ, ਜਸਵਿੰਦਰ ਸਿੰਘ ਛਿੰਦਾ, ਪ੍ਰੇਮ ਸਿੰਘ, ਯੂਸਫ ਵਡਾਲਾ, ਜਈ ਚਰਨਜੀਤ ਰਾਏ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਵਡਾਲਾ ਭਿੱਟੇਵੱਢ ਵਿਖੇ ਕਬੱਡੀ ਦੇ ਸ਼ੋਅ ਮੈਚ ਕਰਵਾਏ ਗਏ। ਉਹਨਾਂ ਨੇ ਕਿਹਾ ਕਿ ਸਭ ਤੋਂ ਵੱਧ ਸਹਿਯੋਗ ਮਹਿਤਾਬ ਸਿੰਘ ਵਡਾਲਾ ਦਾ ਹੈ, ਜੋ ਕਿ ਹਰ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਨਾਲ ਖੜ੍ਹਦੇ ਹਨ ਤੇ ਅੱਜ ਵੀ ਮਹਿਤਾਬ ਸਿੰਘ ਵਡਾਲਾ ਤੇ ਪਿੰਡ ਦੇ ਸਰਪੰਚ ਮਦਨ ਸਿੰਘ ਦਾ ਬਹੁਤ ਵੱਡਾ ਸਹਿਯੋਗ ਰਿਹਾ, ਜਿਨ੍ਹਾਂ ਕਰਕੇ ਕਬੱਡੀ ਦੇ ਸ਼ੋਅ ਮੈਚ ਕਰਵਾਏ ਗਏ, ਜਿਸ ਵਿੱਚ ਵਡਾਲਾ ਭਿੱਟੇਵੱਢ ਦੇ ਏ ਤੇ ਬੀ ਟੀਮ ਦਾ ਮੈਚ ਕਰਵਾਇਆ ਗਿਆ, ਜਿਸ ਦੌਰਾਨ ਏ ਟੀਮ ਵਡਾਲਾ ਜੇਤੂ ਰਹੀ। ਇਸ ਮੌਕੇ ਤੇ ਵੱਡੀ ਟੀਮ ਵਡਾਲਾ ਭਿੱਟੇਵੱਢ ਤੇ ਪਿੰਡ ਪੱਧਰੀ ਦਾ ਮੈਚ ਕਰਵਾਇਆ ਗਿਆ। ਇਸ ਦੌਰਾਨ ਪਿੰਡ ਪੱਧਰੀ ਦੀ ਟੀਮ ਜੇਤੂ ਰਹੀ। ਇਸ ਮੌਕੇ ਤੇ ਜੇਤੂ ਰਹੀ ਟੀਮ ਨੂੰ ਸਨਮਾਨਿਤ ਕੀਤਾ ਗਿਆ ਅਤੇ ਨਾਲ ਹੀ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਾਲ ਦੀ ਖਾਸ ਰਿਪੋਰਟ।
ਕਰਨਾ ਚਾਹੁੰਦਾ ਧੰਨਵਾਦ ਜੀ। ਇਹ ਜਿਹੜੀ ਮੁਹਿੰਮ ਭਾਜੀ ਉਹਨਾਂ ਨੇ ਸ਼ੁਰੂ ਕੀਤੀ ਆ ਤੇ ਸਾਡੇ ਸਰਦਾਰ ਮਹਿਤਾਬ ਸਿੰਘ ਵਡਾਲਾ ਜੀ ਵੱਲੋਂ, ਮੈਂ ਉਹਨਾਂ ਦਾ ਮੈਨੇਜਰ ਹਾਂ, ਤੇ ਉਹ ਕੋਈ ਵੀ ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰਦੇ ਆ। ਤੇ ਇਹ ਹੈਲਥ ਦਾ ਮਾਮਲਾ ਵਾ, ਜਿਸ ਤਰ੍ਹਾਂ ਵੀਰ ਜੀ ਬੋਲਣ ਦਾ ਸੀ ਵੀ ਕਾਫੀ ਜਿਹੜੀਆਂ ਪੀੜ੍ਹੀਆਂ ਨਸ਼ੇ 'ਚ ਬਰਬਾਦ ਹੋ ਗਈਆਂ। ਅੱਜ ਕੱਲ੍ਹ ਦੇ ਜਿਹੜੇ ਲੜਕੇ ਸੀ ਉਹਨਾਂ ਨੂੰ ਐਪਰੀਸ਼ੀਏਟ ਕਰੀਦਾ ਜੀ ਤੇ ਉਹਨਾਂ ਵੱਲੋਂ ਫੁੱਲ ਸਪੋਰਟ ਹੁੰਦੀ ਆ। ਸਾਨੂੰ ਅੱਜ ਪਤਾ ਲੱਗਾ, ਮੈਂ ਕਿਤੇ ਗਿਆ ਹਾਂ ਤੇ ਉਹਨਾਂ ਵੱਲੋਂ ਮੈਸੇਜ ਸਾਡੇ ਵਡਾਲਾ ਸਾਹਿਬ ਵੱਲੋਂ, ਤੇ ਆ ਕੇ ਉਹਨੂੰ ਅਸੀਂ ਹਾਜ਼ਰੀ ਭਰ ਕੇ ਪੂਰਾ ਕੀਤਾ। ਤੇ ਬਾਬਾ ਜੀ ਦਾ ਬਹੁਤ ਧੰਨਵਾਦ, ਉਹਨਾਂ ਨੇ ਜਿੰਨੇ ਮੇਲੇ ਕਰਾਏ ਆ, ਫਸਟ ਟਾਈਮ ਉਹਨਾਂ ਨੇ ਟੂਰਨਾਮੈਂਟ ਕਰਾਇਆ ਤੇ ਇਸ ਚੀਜ਼ ਦੀ ਅਸੀਂ ਵਧਾਈ ਦਿੰਦੇ ਵੀ ਤੁਸੀਂ ਬਹੁਤ ਵਧੀਆ ਜਿਹੜੀ ਇਹ ਸ਼ੁਰੂਆਤ ਕੀਤੀ ਆ ਤੇ ਇਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ। ਬਿਲਕੁਲ ਜੀ, ਅਸੀਂ ਅੱਗੇ ਤੋਂ ਹੋਰ ਇਹਨਾਂ ਨੂੰ ਜਿੰਨਾ ਵੀ ਬਾਬਾ ਜੀ ਨੂੰ ਕਿਹਾ ਵੀ ਤੁਹਾਡੇ ਕੋਲ ਕਿਸੇ ਚੀਜ਼ ਦੇ ਵਿੱਚ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਅਸੀਂ ਸਪੋਰਟ ਕਰਾਂਗੇ ਤੁਹਾਨੂੰ, ਤੇ ਉਹਨੂੰ ਵੱਧ ਕੇ ਇਸ ਚੀਜ਼ ਨੂੰ ਅਗਾਂਹ ਵਧਾਇਆ ਜਾਵੇ ਤੇ ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ ਨੇ ਉਹ ਇਸ ਚੀਜ਼ ਚੋਂ ਬਾਹਰ ਨਿਕਲਣ, ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਵੇ। ਆਉਣ ਵਾਲੀ ਪਨੀਰੀ ਜਿਹੜੀ ਉਹ ਨਸ਼ੇ ਦੇ ਵਿੱਚ ਬਰਬਾਦ ਨਹੀਂ। ਥੋੜ੍ਹੀ ਦੇਰ ਹੀ ਹੋਈ ਇਸ ਮਹਿਤਾਬ ਸਿੰਘ ਵਡਾਲਾ ਜੀ ਆਏ, ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਹੀ, ਜਦੋਂ ਦੇ ਉਹ ਆਏ ਆ ਤੇ ਉਹਨਾਂ ਚੀਜ਼ਾਂ ਨੂੰ ਅਸੀਂ ਕਾਫੀ ਜਿੰਨਾ ਕੁ ਸਾਨੂੰ ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਉਹਦੇ ਵਿੱਚ ਲੱਗੇ ਪਏ ਨੇ। ਮੇਰੀ ਪੂਰੀ ਡਿਊਟੀ ਉਹਨਾਂ ਨੇ ਇੱਧਰ ਲਾਈ ਹੈ ਜੀ। ਕੋਈ ਵੀ ਆ ਕਿਸੇ ਦੀ ਹੈਲਥ ਵਾਸਤੇ ਕਿਸੇ ਨੂੰ ਦਵਾਈ ਦੀ ਲੋੜ ਆ, ਆਈਸ ਕੈਂਪ ਲਗਾਏ ਜਾ ਰਹੇ ਆ, ਕੈਂਪ ਦੂਸਰੇ ਵੀ ਲਗਾ ਰਹੇ ਜੀ, ਇੱਕ ਡਿਸਪੈਂਸਰੀ ਉਹਨਾਂ ਨੇ ਤਿਆਰ ਕੀਤੀ ਆ, ਹੋਰ ਵੀ ਕਾਫੀ ਪਿੰਡ ਦੇ ਵਿੱਚ ਕੰਮ ਮਤਲਬ ਕਰਾਉਂਦੇ ਪਏ ਨੇ। ਮੈਂ ਜਿੰਨਾ ਵੀ ਬੋਲਾਂ ਉਨਾ ਵੀ ਥੋੜ੍ਹਾ ਹੋਵੇਗਾ। ਤੇ ਬਾਕੀ ਸਾਰੇ ਸਾਡੀ ਵਡਾਲਾ ਭਿੱਟੇਵੱਢ ਦੀ ਪੰਚਾਇਤ, ਸਾਡੇ ਵੱਡੇ ਭਾਜੀ ਦਿਲਬਾਗ ਸਿੰਘ ਵਡਾਲਾ ਜੀ, ਇਹ ਸਾਰੇ ਸਾਥ ਦਿੰਦੇ ਨੇ, ਬਲਜੀਤ ਵਡਾਲਾ ਜੀ ਨੇ, ਸਾਡੇ ਮੈਂਬਰ ਸਾਹਿਬ ਨੇ, ਇਹ ਇਹ ਤੁਹਾਡਾ ਕੀ ਹੈ, ਇਹ ਸ਼ਿੰਦਾ ਮੈਂਬਰ ਜੀ ਸਾਡੇ, ਤੇ ਸਾਰੀ ਟੀਮ ਸਾਡੀ ਸਾਡੇ ਨਾਲ ਮਿਲ ਕੇ ਚੱਲਦੀ ਆ ਤੇ ਫੇਰ ਹੀ ਅਸੀਂ ਕਰ ਪਾਉਂਦੇ ਜੀ। ਇਕੱਲੇ ਅਸੀਂ ਕੁਛ ਵੀ ਨਹੀਂ, ਇਹਨਾਂ ਦੇ ਸਾਰੇ ਸਹਿਯੋਗ ਨਾਲ ਤੇ ਪਿੰਡ ਵੀ ਕਾਫੀ ਰਿਸਪੌਂਸ ਦੇ ਰਿਹਾ ਜੀ ਸਾਡੇ ਨਾਲ, ਇਸ ਬੰਨੇ ਕਾਫੀ ਕੰਮਾਂ ਦੇ ਵਿੱਚ ਸਾਡੀ ਹੈਲਪ ਕਰਦਾ ਪਿਆ। ਤੇ ਬਾਕੀ ਜਿਹੜਾ ਉਹ ਮਹਿਤਾਬ ਸਿੰਘ ਵਡਾਲਾ ਜੀ ਵੱਲੋਂ ਜੋ ਵੀ ਐਪਰੀਸ਼ੀਏਟ ਕਰਦੇ ਆ।
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਛੋਟਾ ਨਾਂ ਸ਼ਿੰਦਾ ਹੈ ਜੀ, ਵਡਾਲਾ ਭਿੱਟੇਵੱਢ ਦਾ ਮੈਂ ਰਹਿਣ ਵਾਲਾ ਜੀ, ਮੈਂਬਰ ਪੰਚਾਇਤ ਹਾਂ ਵਡਾਲੇ ਭਿੱਟੇਵੱਢ ਦਾ, ਸਾਬਕਾ ਮੈਂਬਰ ਪੰਚਾਇਤ ਹੈ ਜੀ।
ਪਿੰਡ
ਅਤੇ ਬਾਕੀ ਸਾਡੇ ਪਿੰਡ ਤੋਂ ਮਹਿਤਾਬ ਭਾਈ ਵਡਾਲਾ ਸਾਹਿਬ ਬਹੁਤ ਮੰਨ ਲਓ ਵੀ ਸਾਡੇ ਪਿੰਡ ਦੀ ਡਏ ਆ ਵਧੀਆ ਜੀ ਜ਼ਿੰਦਗੀ ਬਣਾਉਣ ਉਹਨਾਂ ਦੀ ਆਪਣੀ।
ਬੜਾ ਵਧੀਆ ਉਪਰਾਲਾ ਜੀ, ਬੱਚਿਆਂ ਦੀ ਜ਼ਿੰਦਗੀ ਬਚਾਉਣ ਵਾਸਤੇ।
ਬਾਕੀ ਸਾਡੇ ਪਿੰਡ ਤੋਂ ਵੇਖੋ ਜੀ ਮੁੰਡਾ ਉੱਠਿਆ ਆ ਨਿਸ਼ਾਨ ਵਡਾਲਾ, ਬਾਕੀ ਬਹੁਤ ਹੈਲਪ ਕੀਤੀ ਇਹਨਾਂ ਦੀ ਇਹਨਾਂ ਨੇ ਭਾਈ ਇਹਨਾਂ ਨੇ ਮੰਨ ਲਓ ਘੱਟ ਤੋਂ ਘੱਟ ਵੀ ਵੀਹ ਪੱਚੀ ਹਜ਼ਾਰ ਦਾ ਉਹਨਾਂ ਨੇ ਲੈ ਕੇ ਦਿੱਤਾ ਉਹਨਾਂ ਨੇ ਸਮਾਨ ਇਹਨਾਂ ਨੂੰ।
ਉਹ ਬੰਦ ਕਰਦੇ। ਹਾਂਜੀ,
ਇੱਕ ਸਾਡਾ ਵੀਰ ਸੁਖਰਾਜ ਆ, ਉਹਨੂੰ ਵੀ ਮੰਨ ਲਓ ਵੀ ਬਹੁਤ ਹੈਲਪ ਕੀਤੀ ਆ।
ਅੱਜ ਜਿਹੜਾ ਟੂਰਨਾਮੈਂਟ ਕਰਾਇਆ ਗਿਆ ਬੱਚਿਆਂ ਦਾ, ਵੱਡਿਆਂ ਦਾ,
ਟੂਰਨਾਮੈਂਟ ਜੀ ਵੇਖੋ ਬਾਬਾ ਜੀ ਹੈਗੇ ਆਪਣੇ ਰਾਜਾ ਜੀ, ਉਹਨਾਂ ਨੇ ਅੱਜ ਬਾਬਾ ਹਰਪਾਲ ਸਿੰਘ ਦਾ ਕਰਵਾਇਆ ਸੀ ਮੇਲਾ ਜੀ, ਅਤੇ ਉਹਨਾਂ ਨੇ ਇਹ ਕਰਕੇ ਟੂਰਨਾਮੈਂਟ ਕਰਵਾਇਆ ਵੀ ਮੰਨ ਲਓ ਵੀ ਜਿਹੜੇ ਬੱਚੇ ਛੋਟੇ ਆ ਉਹਨਾਂ ਦਾ ਵੀ ਬੇਟਾ ਇੱਕ ਮਤਲਬ ਗਰਾਊਂਡ 'ਤੇ ਜਾਂਦਾ ਜੀ, ਅਤੇ ਉਹਨੇ ਆਪਣੇ ਬੱਚੇ ਵੱਲ ਵੀ ਚਲੋ ਹਰ ਵੀ ਪਿੰਡ ਵੱਲ ਵੇਖ ਕੇ ਉਹਨਾਂ ਨੇ ਮਤਲਬ ਵਧੀਆ ਇੱਕ ਮਤਲਬ ਉਹਨਾਂ ਨੇ ਕੀਤਾ ਵੀ ਚਲੋ ਵੀ ਉਪਰਾਲਾ ਕੀਤਾ ਆ ਵੀ ਗਰਾਊਂਡ ਦੇ ਵਿੱਚ ਮਤਲਬ ਵੀ ਹਰ ਬੱਚਾ ਜਾਵੇ। ਤੁਹਾਨੂੰ ਪਤਾ ਵੀ ਹਰ ਪਿੰਡ ਦੇ ਵਿੱਚ ਜਿਹੜਾ ਨਸ਼ਾ ਆ ਉਹ ਬਹੁਤ ਜ਼ਿਆਦਾ ਆ, ਅਤੇ ਉਹ ਨਸ਼ੇ ਦੇ ਮੰਨ ਲਓ ਵੀ ਜੇ ਬੱਚਿਆਂ ਨੂੰ ਆਪਾਂ ਗਰਾਊਂਡ ਦੇ ਵਿੱਚ ਮੰਨ ਲਓ ਵੀ ਜੇ ਵੀਡੀਓ ਵੇਖਣਗੇ, ਕਿਉਂਕਿ ਅੱਜ ਕੱਲ੍ਹ ਨੈੱਟ ਦਾ ਹਰ ਕਿਸੇ ਦਾ ਵੀ ਜ਼ੋਰ ਆ, ਅਤੇ ਨੈੱਟ ਕਰਕੇ ਮੰਨ ਲਓ ਵੀ ਬੱਚੇ ਵੇਖਣਗੇ ਅਤੇ ਉਹਨਾਂ ਵੱਲ ਵੇਖ ਕੇ ਹਰ ਬੱਚਾ ਵੀ ਤੁਰੂਗਾ, ਗਰਾਊਂਡ ਵੱਲ ਤੁਰੂਗਾ ਜੀ। ਅਤੇ ਬਾਕੀ ਸਾਡੇ ਪਿੰਡ ਦੀ ਜਿਹੜੀ ਗਰਾਊਂਡ ਹੈ ਜੀ, ਮਹਿਤਾਬ ਸਿੰਘ ਵਡਾਲਾ ਜੀ ਨੇ ਪਹਿ ਅੱਗੇ ਵੀ ਬਹੁਤ ਉਹਨਾਂ ਦਾ ਮੰਨ ਲਓ ਵੀ ਸਾਥ ਆ, ਕਾਫੀ ਪੈਸੇ ਲਾਏ ਉਹਨਾਂ ਨੇ। ਹੁਣ ਵੀ ਉਹਨਾਂ ਨੇ ਕੋਈ ਬਾਈ ਤੇਈ ਲੱਖ ਰੁਪਏ ਦੀ ਜਿਹੜੀ ਗਰਾਂਟ ਆ ਉਹਨਾਂ ਨੇ ਆਪਣੀ ਵਡਾਲੇ ਭਿੱਟੇਵੱਢ ਦੀ ਗਰਾਊਂਡ ਨੂੰ ਉਹਨਾਂ ਨੇ ਪਾਸ ਕਰਾਈ ਆ। ਉਹ ਥੋੜ੍ਹੇ ਕੁ ਦਿਨਾਂ ਤੱਕ ਮੰਨ ਲਓ ਵੀ ਲਾਗੂ ਹੋ ਜਾਣੀ ਆ। ਅਤੇ ਉੱਥੇ ਗਰਾਊਂਡ ਦੇ ਵਿੱਚ ਕਾਫੀ ਮੰਨ ਲਓ ਵੀ ਜਿਹੜਾ ਆਪਣਾ ਸ਼ੈੱਡ should ਵੀ ਬਣਨਗੇ, ਹੋਰ ਵੀ ਗਰਾਊਂਡ ਦਾ ਕੋਈ ਕਾਫੀ ਬਿਲਕੁਲ ਹਰ ਪਿੰਡ 'ਚ ਹੋਣੇ ਚਾਹੀਦੇ ਜੀ। ਵੇਖੋ ਹਰ ਪਿੰਡ ਨਸ਼ਾ ਹਰ ਪਿੰਡ 'ਚ ਹੈ ਜੀ, ਇਹ ਨਹੀਂ ਮੰਨ ਲਓ ਵੀ ਕਿਸੇ ਪਿੰਡ 'ਚ ਨਹੀਂ ਹੈਗਾ, ਨਸ਼ਾ ਹਰ ਪਿੰਡ 'ਚ ਹੀ ਆ। ਅਤੇ ਜੇ ਆਪਾਂ ਮੰਨ ਲਓ ਵੀ ਇੱਦਾਂ ਟੂਰਨਾਮੈਂਟ ਕਰਾਵਾਂਗੇ, ਬੱਚੇ ਆ ਛੋਟੇ ਛੋਟੇ ਆ ਸਾਰੇ ਹੀ ਮੰਨ ਲਓ ਵੀ ਆਪਣੀ ਚਲੋ ਵੀਡੀਓ ਵੇਖਣਗੇ, ਉਹ ਬੱਚਾ ਫਲਾਣੇ ਦਾ ਚਲੋ ਮਤਲਬ ਵਧੀਆ ਦੀ ਤਾੜੀਆਂ ਵੱਜਣੀਆਂ, ਜੋ ਮਰਜ਼ੀ ਮੰਨ ਲਓ ਵੀ ਨਾਂ ਆਖੇ ਬੱਚੇ ਦਾ, ਅਤੇ ਇਹ ਉਹਨਾਂ ਵੱਲ ਵੇਖ ਕੇ ਸਾਰੇ ਬੱਚੇ ਉੱਠਣਗੇ ਜੀ। ਅਤੇ ਕਾਫੀ ਮੰਨ ਲਓ ਵੀ ਸਾਡੇ ਪਿੰਡ ਦਾ ਅੱਗੇ ਸੁਧਾਰ ਵੀ ਹੋਇਆ ਆ ਜਦੋਂ ਦਾ ਵੀਰ ਆਪਣਾ ਨਿਸ਼ਾਨ ਵਡਾਲਾ ਇਹ ਸਾਰੇ ਬੱਚਿਆਂ ਨੂੰ ਮੰਨ ਲਓ ਵੀ ਗਰਾਊਂਡ ਦੇ ਵਿੱਚ ਖੜਦੇ ਆ। ਮੇਰਾ ਖੁਦ ਭਤੀਜਾ ਆ, ਉਹ ਮੈਨੂੰ ਆਪ ਕਹਿੰਦਾ ਵੀ ਤੜਕੇ ਮੈਨੂੰ ਚਾਚਾ ਤਿੰਨ ਵਜੇ ਉਠਾ ਦੇਈਂ ਅਤੇ ਮੈਂ ਜਾਣਾ ਗਰਾਊਂਡ 'ਚ। ਅਤੇ ਬੱਚੇ ਕਾਫੀ ਮੰਨ ਲਓ ਵੀ ਗਰਾਊਂਡ 'ਚ ਜਾਂਦੇ ਆ, ਅਤੇ ਇਹ ਕਰਕੇ ਸਾਡੇ ਪਿੰਡ ਦਾ ਚਲੋ ਮਹਿਤਾਬ ਸਿੰਘ ਵਡਾਲਾ ਜੀ ਦਾ ਮੈਂ ਧੰਨਵਾਦ ਕਰਦਾ ਹਾਂ, ਜਿਹੜੇ ਚਲੋ ਉਹਨਾਂ ਨੇ ਮੰਨ ਲਓ ਵੀ ਹਰ ਵੀ ਕੋਈ ਵੀ ਕੰਮ ਕਿਸੇ ਗਰੀਬ ਕਿਸੇ ਕੁੜੀ ਦਾ ਮੰਨ ਲਓ ਵਿਆਹ ਆ ਅਤੇ ਉਹਨਾਂ ਦੀ ਜੂਸ ਭਾਈ ਦੀ ਡਿਊਟੀ ਲਾਉਂਦੇ ਆ ਵੀ ਉਹਨੂੰ ਜਿਹੜੀ ਚੀਜ਼ ਦੀ ਲੋੜ ਆ। ਮਤਲਬ ਬਿਲਕੁਲ ਜੀ ਵੱਡਾ ਜਿਹਨੂੰ ਕਹਿ ਦਿੰਦੇ ਆ ਵੀ ਮੰਨ ਲਓ ਵੀ ਸਾਡੇ ਪਿੰਡ ਦਾ ਮੰਨ ਲਓ ਵੀ ਕਰਤਾ ਪਤਾ ਉਹ ਹੀ ਮੋਹਤਬਾਰ ਹੈ।
ਮਤਲਬ ਵੱਡਾ ਸਹਿਯੋਗ ਹੈ ਮਹਿਤਾਬ ਭਾਈ ਦਾ। ਕਿ ਲੱਗਦਾ ਇਸ ਤਰ੍ਹਾਂ ਦੇ
ਪਿੰਡ ਦੇ ਵਿੱਚ ਵੇਖੋ ਜੀ ਇੱਦਾਂ ਦਾ ਕੋਈ ਚਲੋ ਜੇ ਕੋਈ ਕੋਈ ਅਹੁਦੇ 'ਚ ਬੰਦਾ ਬੈਠਾ ਆ, ਉਹਨੂੰ ਹਰ ਪਿੰਡ ਵਾਲੇ ਨੂੰ ਮੰਨ ਲਓ ਚਾਹੀਦਾ ਵੀ ਆਪਣੇ ਪਿੰਡ ਦਾ ਸਾਥ ਦੇਣਾ ਜੀ।
ਸਾਡੇ ਪਿੰਡ 'ਚ ਹੋਰ ਵੀ ਕਈ ਮੰਨ ਲਓ ਵੀ ਅਹੁਦੇਦਾਰ ਆ ਜੀ, ਇਹ ਨਹੀਂ ਮਹਿਤਾਬ ਵਡਾਲਾ, ਹੋਰ ਵੀ ਬੜੇ ਆ ਜੀ, ਪਰ ਨਹੀਂ ਧਿਆਨ ਕਿਸੇ ਦਾ।
ਤੇ ਮਹਿਤਾਬ ਜੀ ਅੱਗੇ ਆਏ।
ਮਹਿਤਾਬ ਜੀ ਦਾ ਮਤਲਬ ਧੰਨਵਾਦ ਹੈ ਉਹਨਾਂ ਦਾ, ਉਹ ਮਤਲਬ ਅੱਗੇ ਆਏ ਆ ਤੇ ਮਤਲਬ ਹਰ ਪਿੰਡ ਮਤਲਬ ਕੋਈ ਵੀ ਕੋਈ ਅੱਜ ਮਤਲਬ ਸਾਡੇ ਪਿੰਡ 'ਚ ਇਹ ਨਹੀਂ ਕਹਿ ਸਕਦਾ ਵੀ ਮਤਲਬ ਵੀ ਉਹਨਾਂ ਨੇ ਕਿਸੇ ਨੂੰ ਮਤਲਬ ਵੀ ਕੋਠੀ 'ਚੋਂ ਖਾਲੀ ਮੋੜਿਆ ਹੋਵੇ। ਪਹਿਲੀ ਗੱਲ ਤੇ ਜੂਸ ਭਾਈ ਸਾਡਾ ਮਤਲਬ ਵੀ ਇਹ ਨਹੀਂ ਮੋੜਦੇ ਕਿਸੇ ਨੂੰ, ਦੂਰ ਜਾਣ ਦੀ ਲੋੜ ਨਹੀਂ ਵੈਸੇ ਤੇ ਬਾਕੀ ਚਲੋ ਜੀ ਸਾਥ ਆ।
ਮੇਰਾ ਨਾਮ ਦਿਲਬਾਗ ਸਿੰਘ ਜੀ ਵਡਾਲਾ। ਮੇਰੇ ਅੱਜ ਵਡਾਲੇ ਭਿੱਟੇਵੱਢ ਬਾਬਾ ਰਾਜਾ ਬਾਬੇ ਵਡਭਾਗ ਸਿੰਘ ਸੋਢੀ ਪਾਤਸ਼ਾਹ ਦੀ ਯਾ ਮੇਲਾ ਯਾਦ ਦੇ ਵਿੱਚ ਕਬੱਡੀ ਟੂਰਨਾਮੈਂਟ ਕਰਾਇਆ। ਇਹ ਸਾਰੀ ਪੰਚਾਇਤ ਦਾ ਬਹੁਤ ਜ਼ਿਆਦਾ ਸਹਿਯੋਗ ਆ, ਮਹਿਤਾਬ ਸਿੰਘ ਵਡਾਲੇ ਦਾ ਬਹੁਤ ਵੱਡਾ ਸਹਿਯੋਗ ਆ। ਇਹ ਯੂਸਫ ਛੋਟਾ ਵੀਰ ਸਾਡੇ, ਇਹਨਾਂ ਦਾ ਜੂ ਸਾਰਾ ਹੀ ਮਤਲਬ ਰੋਲ ਆ ਚੰਗਾ। ਸਾਰੇ ਸ਼ਿੰਦੇ ਹੋਣੀ ਆ, ਲਵ ਹੋਣੀ ਆ, ਹੋਰ ਵੀਰ ਆ, ਪ੍ਰਧਾਨ ਸੋਹਣੀ ਆ। ਇਹ ਕਰਕੇ ਇਹ ਵੀ ਕਾਰਨ ਇਹ ਆ ਸਭ ਤੋਂ ਵੱਡਾ ਵੀ ਜਿਹੜਾ ਨਸ਼ਾ ਆ, ਇਹ ਜਿਹੜੀ ਛੋਟੀ ਆਪਣੀ ਹੈਗੀ ਆ ਪੀੜ੍ਹੀ ਪਨੀਰੀ, ਇਹਨੂੰ ਬਚਾਉਣ ਵਾਸਤੇ ਜਿਹੜਾ ਸਾਰਾ ਇਹ ਉਪਰਾਲਾ ਕਰ ਰਹੇ ਆ। ਇਹ ਇਹਨਾਂ ਦੀ ਪੱਕੀ ਡਿਊਟੀ ਆ ਗਰਾਊਂਡ ਦੇ ਵਿੱਚ, ਬੌਲੀ ਅੱਡੇ ਚਾਰ ਕਿੱਲਿਆਂ ਦੇ ਵਿੱਚ ਗਰਾਊਂਡ ਬਣੀ ਆ, ਉੱਥੇ ਸੁਬਾਹ ਸ਼ਾਮੀ ਇਹ ਆਪਣੀ ਜਿਹੜੀ ਆ ਇਹ ਗੇਮ ਬੱਚਿਆਂ ਨੂੰ ਸਾਰਿਆਂ ਨੂੰ ਕਰਾਉਂਦੇ ਆ। ਅਸੀਂ ਵੀ ਉੱਥੇ ਜਾ ਕੇ ਹਾਜ਼ਰੀ ਭਰਦੇ ਆ ਵੀ ਬੱਚੇ ਜਿਹੜੇ ਆ ਉਹ ਚੰਗੇ ਬੰਨੇ ਲੱਗਣ, ਚੰਗੇ ਨਸ਼ੇ ਤੋਂ ਬਚੇ ਰਹਿਣ, ਪਲੇਅਰ ਬਣਨ, ਅੱਛੇ ਬਣਨ। ਇੱਥੇ ਨਿਸ਼ਾਨ ਮੁੰਡਾ ਬਹੁਤ ਵਧੀਆ ਪਲੇਅਰ ਬਣਿਆ, ਹੋਰ ਵੀ ਬਣਨੇ ਆ ਇਹ ਵਿੱਚੋਂ। ਸਰਕਾਰ ਦੀ ਜਿਹੜੀ ਗੱਲ ਆ ਉਹ ਇੱਕ ਅਲੱਗ ਗੱਲ ਆ, ਇਹ ਜਿਹੜੀ ਪਿੰਡ ਲੈਵਲ ਦੀ ਗੱਲ ਹੁੰਦੀ ਅਲੱਗ ਆ। ਪਿੰਡ ਦੇ ਉੱਤੋਂ ਇਹ ਕੰਮ ਸਾਰਾ ਹੋਣਾ, ਸਰਕਾਰ ਨੂੰ ਥੋੜ੍ਹਾ ਪਤਾ, ਉਹ ਐਮ ਐਲ ਤੇ ਆਪਣੇ ਘਰ ਬੈਠੇ, ਮੰਤਰੀ ਘਰ ਬੈਠੇ, ਉਹ ਟਾਈਮ ਲੰਘਿਆ ਗਈ ਗੱਲ। ਇਹ ਹਰ ਬਾਰਾਂ ਮਹੀਨੇ ਚੌਵੀ ਦਿਨ ਸਾਲ ਦੇ ਜਿਹੜੇ ਹੁੰਦੇ ਉਹਨਾਂ ਦੇ ਵਿੱਚ ਸਾਰਾ ਦਿਨ ਹੀ ਇਹ ਜਿਹੜੀ ਆ ਇਹਨਾਂ ਨਾਲ ਧਿਆਨ ਦਿੱਤਾ ਜਾਵੇ, ਪਿੰਡ ਦੀ ਪੰਚਾਇਤ ਦਾ ਧਿਆਨ ਦਿੱਤਾ ਜਾਵੇ, ਪਿੰਡ ਦੇ ਮੁਖੀਆਂ ਦਾ ਧਿਆਨ ਦਿੱਤਾ ਜਾਵੇ, ਪਿੰਡ ਦੇ ਮੋਹਤਬਰ ਆਗੂਆਂ ਦਾ ਧਿਆਨ ਦਿੱਤਾ ਜਾਵੇ, ਫਿਰ ਇਹ ਚੀਜ਼ਾਂ ਦੀਆਂ ਅੱਗੇ ਚੱਲਦੀਆਂ।
ਮੇਰਾ ਨਾਮ ਪ੍ਰੇਮ ਸਿੰਘ ਹੈ ਜੀ। ਆ ਪਿੰਡ ਵਡਾਲਾ ਭਿੱਟੇਵੱਢ ਜੀ, ਇੱਥੇ ਬਾਬਾ ਵਡਭਾਗ ਸਿੰਘ ਦੀ ਮੇਲਾ ਕਰਾਇਆ ਗਿਆ ਸੀ ਇੱਥੇ ਜੀ, ਤੇ ਉਹਦੇ ਨਾਂ ਤੇ ਇੱਥੇ ਕਬੱਡੀ ਮੈਚ ਕਰਾਇਆ ਗਿਆ ਜੀ ਛੋਟੇ ਬੱਚਿਆਂ ਦਾ ਪਹਿਲਾਂ, ਬਾਅਦ ਚ ਦੂਜਾ ਮੈਚ ਕਰਾਇਆ ਗਿਆ ਕਬੱਡੀ ਦਾ, ਵਡਾਲੇ ਦਾ, ਭਿੱਟੇਵੱਢ ਦਾ ਤੇ ਨਾਲ ਪੱਧਰੀ ਦਾ ਜੀ। ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਵੀਰਾਂ ਦੇ ਸਹਿਯੋਗ ਨਾਲ ਸਾਰੇ ਨਾਲ ਬਹੁਤ ਵਧੀਆ ਮੇਲਾ ਤੇ ਕਰਾਇਆ ਗਿਆ। ਪਹਿਲੀ ਵਾਰ ਕਬੱਡੀ ਮੈਚ ਆ ਮੇਲੇ ਤੇ ਹੋਇਆ ਇਹ ਜੀ। ਸਹਿਯੋਗ ਸਾਰਿਆਂ ਦਾ, ਪਿੰਡ ਦੇ ਸਹਿਯੋਗ ਨਾਲ, ਮੋਹਤਬਰਾਂ ਵੀਰਾਂ ਦੇ ਨਾਲ, ਦਿਲਬਾਗ ਵੀਰ ਜੀ ਉਹਨਾਂ ਸਾਰਿਆਂ ਨਾਲ ਸਲਾਹ ਕਰਕੇ, ਰਾਏ ਕਰਕੇ ਵੀ ਬੱਚਿਆਂ ਨੂੰ ਜੇ ਆਪਾਂ ਕਬੱਡੀ ਮੈਚ ਕਰਾਵਾਂਗੇ ਚੰਗੇ ਪਾਸੇ ਧਿਆਨ ਸੇਧ ਮਿਲੂਗੀ, ਵੀ ਧਿਆਨ ਜੇ ਆਪਾਂ ਖੇਡਾਂਗੇ ਇੱਥੇ ਬੱਚੇ ਖੇਡਣਗੇ, ਉਹ ਫਿਰ ਵੇਖ ਕੇ ਹੋਰ ਵੀ ਉਤਸ਼ਾਹ ਹੋਊਗਾ ਬੱਚਿਆਂ ਦਾ, ਗਰਾਊਂਡ 'ਚ ਜਾਣਗੇ, ਚੰਗੇ ਪਾਸੇ ਲੱਗਣਗੇ, ਮਾੜੇ ਪਾਸੇ ਜਾਂ ਬਹਿਣੀ ਤੋਂ ਬਚਣਗੇ। ਕੋਸ਼ਿਸ਼ ਇਹੋ ਹੀ ਹੈ ਜੀ ਸਾਡੀ। ਨਹੀਂ, ਲਾਗੇ ਪਿੰਡ ਦੀ, ਪੱਧਰੀ ਪਿੰਡ ਦੀ ਜੀ, ਇੱਕ ਵਡਾਲੇ ਭਿੱਟੇਵੱਢ ਦੀ ਜੀ, ਤੇ ਛੋਟੇ ਬੱਚੇ ਇੱਥੋਂ ਵਡਾਲੇ ਭਿੱਟੇਵੱਢ ਦੇ ਤਿਆਰ ਕਰ ਰਹੇ ਆ। ਪਿੰਡ ਦੀ ਹੀ ਗਰਾਊਂਡ ਹੈ ਜੀ ਬੌਲੀ ਅੱਡੇ ਦੇ ਵਿੱਚ ਵਡਾਲੇ ਭਿੱਟੇਵੱਢ ਦੀ, ਜੋ ਪਿੰਡ ਦੇ ਸਹਿਯੋਗ ਨਾਲ, ਜੋ ਮਤਾ ਭਾਜੀ ਦੇ ਤੇ ਦਿਲਬਾਗ ਵੀਰ ਜੀ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਗਰਾਊਂਡ ਬਹੁਤ ਸੋਹਣੀ ਤਿਆਰ ਕੀਤੀ ਆ। ਉੱਥੇ ਬੱਚਿਆਂ ਨੂੰ ਸਾਡੀ ਕੋਸ਼ਿਸ਼ ਆ ਵੀ ਵੱਧ ਤੋਂ ਵੱਧ ਉੱਥੇ ਬੱਚੇ ਆਉਣ ਜਿਹੜੇ ਚੰਗੇ ਪਾਸੇ ਲੱਗਣ। ਇਹਨਾਂ ਸਾਰਿਆਂ ਵੀਰਾਂ ਦਾ ਇਹੋ ਹੀ ਆ ਵੀ ਚਲੋ ਆਪਣੀ ਗੇਮ ਖੇਡਣ। ਅੱਜ ਦੇ ਸਮੇਂ ਦੇ ਵਿੱਚ ਦੋ ਚੀਜ਼ਾਂ ਬਹੁਤ ਜ਼ਰੂਰੀ, ਜਿੰਨੀ ਕੁ ਮੇਰੀ ਸਮਝ ਹੈ ਜੀ, ਇੱਕ ਸਟੱਡੀ ਪੜ੍ਹਾਈ, ਇੱਕ ਤੁਹਾਡੀ ਸਿਹਤ।
ਦੋ ਚੀਜ਼ਾਂ ਹੋਣਗੀਆਂ ਤੇ ਤੁਸੀਂ ਜਿੱਥੇ ਮਰਜ਼ੀ ਕਾਮਯਾਬ ਹੋ ਸਕਦੇ ਜੇ। ਇਹੋ ਸੋਚ ਕਰਕੇ ਤੁਰੇ ਆ ਜੀ। ਸਾਰੇ ਪਿੰਡ ਦਾ ਸਹਿਯੋਗ ਆ, ਸਾਰੇ ਭਰਾਵਾਂ ਦਾ। ਸਾਡੀ ਕੋਸ਼ਿਸ਼ ਇਹੋ ਵੀ ਬੱਚਿਆਂ ਨੂੰ ਚੰਗੇ ਲੀਹੇ ਪਾਇਆ ਜਾਵੇ। ਹਰ ਪਿੰਡ ਦੇ ਵਿੱਚ ਜੀ, ਜਿਸ ਵੀ ਪਿੰਡ ਦੇ ਵਿੱਚ ਗਰਾਊਂਡ ਆ, ਸਾਰੇ ਇੱਕ ਸਰਪੰਚ ਵੀਰ ਨੂੰ ਚਲੋ ਆਪਾਂ ਜਿੰਨੀ ਕੁ ਆਪਣੀ ਕੋਸ਼ਿਸ਼ ਆ ਭੈਣ ਭਰਾ ਨੂੰ ਇਹ ਵੀ ਚਲੋ ਬਾਕੀ ਦੇ ਕਾਰੋਬਾਰ, ਗਲੀਆਂ ਨਾਲੀਆਂ, ਇਹ ਤੇ ਕੰਮ ਚੱਲਦੇ ਹੀ ਰਹਿਣੇ ਆ, ਤੇ ਗਰਾਊਂਡ ਹੋਊਗੀ ਸਾਫ਼ ਸੁਥਰੀ, ਉੱਥੇ ਚਲੋ ਬੱਚੇ ਖੇਡ ਵੀ ਸਕਦੇ। ਜ਼ਰੂਰੀ ਨਹੀਂ ਕਬੱਡੀ, ਕੋਈ ਵੀ ਗੇਮ ਖੇਡਣ, ਦੌੜ ਲਾਉਣ, ਭੱਜਣ, ਜੰਪ, ਕਿਸੇ ਵੀ ਗੇਮ 'ਚ ਕਰਨਗੇ, ਉਹਨਾਂ ਦਾ ਸਰੀਰ ਫਿੱਟ ਰਹੂਗਾ। ਆਹ ਸਮੇਂ ਦੇ ਵਿੱਚ ਸਾਰੇ ਵੀਰਾਂ ਨੂੰ ਪਤਾ ਵਾ ਜੀ, ਮੋਬਾਈਲ ਮਾੜੀ ਚੀਜ਼ ਨਹੀਂ ਆ ਜੇ ਆਪਾਂ ਚੰਗੇ ਪਾਸੇ ਸਮਝਾਂਗੇ। ਤੇ ਮੋਬਾਈਲ ਉਦੋਂ ਮਾੜਾ ਵਾ ਜਦੋਂ ਆਪਾਂ ਬ- ਅੰਦਰ ਬਹਿ ਕੇ ਫੋਨ ਤੇ ਵੇਖੀ ਜਾਵਾਂਗੇ ਸਾਰਾ ਕੁਝ। ਸਰੀਰ ਦੀ ਜਦੋਂ ਆਪਾਂ ਹਿਲ ਜੁਲ ਨਹੀਂ ਹੈਗੀ ਤੇ ਉਹ ਐਟੋਮੈਟਿਕ ਸਾਨੂੰ ਬਿਮਾਰੀਆਂ ਨੇ ਘੇਰਨਾ ਵਾ, ਅਸੀਂ ਕੋਈ ਕਰਨ ਜੋਗੇ ਨਹੀਂ ਰਹਿਣਾ। ਤੇ ਜਿੰਨਾ ਹੀ ਗਰਾਊਂਡ ਦੇ ਨਾਲ ਜੁੜਾਂਗੇ, ਤੁਰਾਂ ਫਿਰਾਂਗੇ, ਉਨੀ ਸਾਡੀ ਸਿਹਤ ਵੀ ਚੰਗੀ ਰਹੂਗੀ ਸਾਰਾ ਕੁਝ। ਹੁਣ ਜਿਹੜੇ ਸਾਡੇ ਬਜ਼ੁਰਗ ਸੀ, ਉਹ ਕਿਉਂ ਕਾਮਯਾਬੀ, ਕਿਉਂ ਲੰਮੀ ਉਮਰ ਸੀ? ਸਿਰਫ ਇਹੋ ਹੀ ਵੀ ਉਹ ਸਰੀਰ ਦੀ ਮਿਹਨਤ ਕਰਦੇ ਸੀ ਆਪਣੀ।